ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ B.Ed Admission ਦੀ ਗੱਲ ਕਰਨ ਜਾ ਰਹੇ ਹਾਂ। ਸੈਸ਼ਨ ਦੋ ਹਜ਼ਾਰ ਪੱਚੀ Punjab University Chandigarh ਦੀ B.Ed ਦੀ ਗੱਲ ਕਰਾਂਗੇ ਐਂਡ ਇਹ ਐਡਮਿਸ਼ਨਾਂ ਸਿਰਫ ਤੇ ਸਿਰਫ ਚੰਡੀਗੜ੍ਹ ਰੀਜਨ ਦੇ ਲਈ ਹੈਗੀਆਂ ਨੇ, ਕਿਉਂਕਿ ਆਪਣੇ ਚੈਨਲ ਤੇ ਜਿੰਨੇ ਵੀ ਸਾਥੀ ਜੁੜੇ ਹੋਏ ਨੇ ਉਹ ਸਾਰੇ ਪੰਜਾਬ ਦੇ ਨੇ। ਸੋ ਉਹਨਾਂ ਵੱਲੋਂ ਵੀ ਪ੍ਰਸ਼ਨ ਪੁੱਛਿਆ ਜਾ ਰਿਹਾ ਕਿ ਸਰ, ਪੰਜਾਬ ਦੀ B.Ed ਦਾ ਕੀ ਬਣਿਆ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਊਗੀ। ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਾਂਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਡੇਟਸ ਕਿ ਜਦੋਂ ਫਾਰਮ ਜਾਰੀ ਕੀਤੇ ਗਏ ਆ, ਉਹ ਡੇਟ ਹੈਗੀ ਆ ਜੀ ਤੇਰਾਂ ਜੂਨ ਦੋ ਹਜ਼ਾਰ ਪੱਚੀ। ਲਾਸਟ ਡੇਟ ਅਪਲਾਈ ਕਰਨ ਦੀ ਹੈਗੀ ਹੈ ਜੀ ਚਾਰ ਜੁਲਾਈ ਦੋ ਹਜ਼ਾਰ ਪੱਚੀ। ਉਸ ਤੋਂ ਬਾਅਦ ਜਿਹੜੀ ਤੁਹਾਡੀ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਆ, ਐਂਟਰੈਂਸ ਟੈਸਟ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਡੇਟ ਹੈਗੀ ਆ ਜੀ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ। ਵੈਸੇ ਦੱਸਦੇ ਹਾਂ ਕਿ B.Ed ਵਿੱਚ ਐਡਮਿਸ਼ਨ ਲੈਣ ਤੋਂ ਬਾਅਦ ਜਦੋਂ ਤੁਸੀਂ ਇਸ ਕੋਰਸ ਨੂੰ ਕੰਪਲੀਟ ਕਰ ਲੈਂਦੇ ਹੋ ਤਾਂ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਟੀਚ ਕਰਨ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਜੇਕਰ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤਾਂ ਤੁਸੀਂ ਛੇਵੀਂ ਜਮਾਤ ਤੋਂ ਲੈ ਕੇ ਦਸਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਐਲੀਜੀਬਲ ਹੁੰਦੇ ਹੋ। ਗਿਆਰ੍ਹਵੀਂ ਬਾਰ੍ਹਵੀਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਤੁਹਾਡੇ ਕੋਲ ਮਾਸਟਰਸ ਡਿਗਰੀ ਵੀ ਹੋਣੀ ਚਾਹੀਦੀ ਹੈ। ਐਂਡ ਇਸ ਕੋਰਸ ਦੇ ਵਿੱਚ ਕੌਣ ਦਾਖਲਾ ਲੈ ਸਕਦਾ ਹੈ? ਇਸ ਕੋਰਸ ਵਿੱਚ ਦਾਖਲਾ ਲੈਣ ਦੇ ਲਈ ਤੁਹਾਡੇ ਕੋਲ ਗ੍ਰੈਜੂਏਸ਼ਨ ਕੀਤੀ ਹੋਵੇ ਐਂਡ ਗ੍ਰੈਜੂਏਸ਼ਨ ਜਿਹੜੇ ਸਬਜੈਕਟ ਵਿੱਚ ਕੀਤੀ ਹੋਗੀ ਉਹੀ ਸਬਜੈਕਟ ਤੁਸੀਂ B.Ed ਵਿੱਚ ਚੂਜ਼ ਕਰੋਗੇ। ਜਿਵੇਂ ਹੋ ਸਕਦਾ ਤੁਸੀਂ ਬੀ ਐਸ ਸੀ ਜਾਂ ਫਿਰ ਬੀ ਏ ਕੀਤੀ ਹੋਵੇ, ਸੋ ਆਪਣੇ ਗ੍ਰੈਜੂਏਸ਼ਨ ਦੇ ਵਿੱਚ ਪੜ੍ਹੇ ਹੋਏ ਸਬਜੈਕਟਾਂ ਦੇ ਆਧਾਰ 'ਤੇ ਹੀ ਤੁਸੀਂ B.Ed ਵਿੱਚ ਦਾਖਲਾ ਲੈਣਾ ਹੈ। ਕਈ ਵਾਰ B B A, B C A, B Com ਵਾਲੇ ਸਟੂਡੈਂਟ ਵੀ ਦਾਖਲਾ ਲੈ ਲੈਂਦੇ ਨੇ ਜਿਨ੍ਹਾਂ ਦਾ ਪ੍ਰੋਪਰ ਕੰਬੀਨੇਸ਼ਨ ਨਹੀਂ ਬਣਦਾ ਐਂਡ ਖਾਸ ਕਰਕੇ ਪੰਜਾਬ ਦੇ ਵਿੱਚ ਫਿਊਚਰ ਦੇ ਵਿੱਚ ਉਹਨਾਂ ਦੀ Eligibility ਨਹੀਂ ਬਣਦੀ, ਜਿਹਦੇ ਕਰਕੇ ਉਹ ਕਿਸੇ ਵੀ ਭਰਤੀ ਵਿੱਚ ਅਪਲਾਈ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਉਹਨਾਂ ਦਾ ਨੁਕਸਾਨ ਹੋ ਜਾਂਦਾ ਆ। ਸੋ B.Ed ਵਿੱਚ ਦਾਖਲਾ ਲੈਣ ਤੋਂ ਪਹਿਲਾਂ ਤੁਸੀਂ ਪ੍ਰੋਪਰ Eligibility ਕ੍ਰਾਈਟੇਰੀਆ ਚੈੱਕ ਕਰ ਲਿਓ। ਸਿਰਫ B.Ed ਦਾ ਕੋਰਸ ਕੰਪਲੀਟ ਕਰਨ ਤੋਂ ਬਾਅਦ ਜੌਬ ਨਹੀਂ ਮਿਲਦੀ, ਤੁਹਾਡੇ ਕੋਲ ਜਿਹੜਾ ਕੰਬੀਨੇਸ਼ਨ ਹੈਗਾ ਜੀ ਉਹ ਵੀ ਪ੍ਰੋਪਰ ਹੋਣਾ ਚਾਹੀਦਾ ਆ। Fees ਦੇਖ ਸਕਦੇ ਹੋ, ਜਨਰਲ ਕੈਟਾਗਰੀ ਦੀ ਜਿਹੜੀ ਆਨਲਾਈਨ ਅਪਲਾਈ ਕਰਦੇ ਟਾਈਮ Fees ਪੇ ਕਰਨੀ ਪੈਣੀ ਆ ਉਹ ਹੈਗੀ ਆ ਜੀ ਤਿੰਨ ਹਜ਼ਾਰ, ਐਸ ਸੀ ਐਸ ਟੀ ਦੀ Fees ਹੋਏਗੀ ਜੀ ਪੰਦਰਾਂ ਸੌ ਰੁਪਈਏ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਕਿ B.Ed ਵਿੱਚ ਐਡਮਿਸ਼ਨ ਲੈਣ ਦੇ ਲਈ ਤੁਹਾਨੂੰ ਇੱਕ ਐਂਟਰੈਂਸ ਟੈਸਟ ਦੇਣਾ ਪੈਣਾ ਆ।
ਐਂਡ ਉਸੇ ਐਂਟਰੈਂਸ ਟੈਸਟ ਦਾ ਜਿਹੜਾ ਫਾਰਮ ਹੈਗਾ ਜੀ, ਉਹ ਭਰਿਆ ਜਾ ਰਿਹਾ ਐਂਡ ਉਸ ਐਂਟਰੈਂਸ ਟੈਸਟ ਦੇ ਆਧਾਰ ਤੇ ਹੀ ਤੁਹਾਨੂੰ B.Ed ਕਾਲਜਾਂ ਵਿੱਚ ਐਡਮਿਸ਼ਨ ਮਿਲਣੀ ਆ। ਐਂਡ ਜਿਹੜੀ ਵੀਡੀਓ ਮੈਂ ਬਣਾ ਰਿਹਾ, ਇਹ ਸਿਰਫ ਤੇ ਸਿਰਫ ਚੰਡੀਗੜ੍ਹ ਦੇ ਜਿੰਨੇ ਵੀ ਸਰਕਾਰੀ ਜਾਂ ਫਿਰ ਪ੍ਰਾਈਵੇਟ ਕਾਲਜ ਹੈਗੇ ਨੇ, ਕੁੱਲ ਮਿਲਾ ਕੇ ਵੈਸੇ ਦੋ ਸੌ ਸੱਤਰ ਸੀਟਾਂ ਬਣਦੀਆਂ ਨੇ, ਉਹਨਾਂ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਹੀ ਇਸ ਵੀਡੀਓ ਨੂੰ ਬਣਾਇਆ ਜਾ ਰਿਹਾ। ਗ੍ਰੈਜੂਏਸ਼ਨ ਵਿੱਚ ਘੱਟੋ ਘੱਟ ਤੁਹਾਡੇ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਚਾਹੀਦੇ ਆ, ਜੇਕਰ ਕੋਈ ਪਰਸਨ ਕੈਟੇਗਰੀ ਨੂੰ ਬਿਲੋਂਗ ਕਰਦਾ ਆ। ਐਂਡ ਕੈਟੇਗਰੀ ਦਾ ਜਿਹੜਾ ਬੈਨੀਫਿਟ ਹੈਗਾ ਆ, ਉਹ ਸਿਰਫ ਤੇ ਸਿਰਫ ਉੱਥੇ ਦੇ ਜਿਹੜੇ ਲੋਕ ਹੋਣਗੇ, ਉਹਨਾਂ ਨੂੰ ਹੀ ਦੇਖਣ ਨੂੰ ਮਿਲੂਗਾ। ਐਂਡ ਇਹਨਾਂ ਦੀ ਤੁਸੀਂ ਰਿਜ਼ਰਵੇਸ਼ਨ ਪਾਲਿਸੀ ਵੀ ਪੜ੍ਹ ਸਕਦੇ ਹੋ, ਜਿੱਥੇ ਇਹਨਾਂ ਨੇ ਕਲੀਅਰਲੀ ਲਿਖਿਆ ਹੋਇਆ ਕਿ ਸੱਠ ਪ੍ਰਤੀਸ਼ਤ ਜਿਹੜੀਆਂ ਸੀਟਾਂ ਹੋਣਗੀਆਂ, ਉਹਨਾਂ ਸਟੂਡੈਂਟ ਲਈ ਹੋਣਗੀਆਂ ਜਿਨ੍ਹਾਂ ਨੇ ਆਪਦੀ ਗ੍ਰੈਜੂਏਸ਼ਨ ਚੰਡੀਗੜ੍ਹ ਯੂਟੀ ਦੇ ਅੰਡਰ ਆਉਂਦੇ ਇੰਸਟੀਚਿਊਟ ਤੋਂ ਕੀਤੀ ਹੋਊਗੀ। ਘੱਟੋ ਘੱਟ ਦੋ ਸਾਲ ਜਿਹੜੇ ਲਾਸਟ ਵਾਲੇ ਸਾਲ ਹੋਣਗੇ, ਉਹ ਤੁਸੀਂ ਲਗਾਏ ਹੋਣੇ ਚਾਹੀਦੇ ਆ। ਐਂਡ ਇਸ C E T ਦੇ ਵਿੱਚ ਜਿਹੜਾ ਐਂਟਰੈਂਸ ਟੈਸਟ ਲਿਆ ਜਾਣਾ ਆ, ਘੱਟੋ ਘੱਟ ਤੁਹਾਡੇ ਪੱਚੀ ਪ੍ਰਤੀਸ਼ਤ ਜਿਹੜੇ ਨੰਬਰ ਨੇ ਜੀ, ਉਹ ਹੋਣੇ ਚਾਹੀਦੇ ਆ ਜਨਰਲ ਕੈਟਾਗਰੀ ਵਾਲਿਆਂ ਲਈ ਅਤੇ ਵੀਹ ਪ੍ਰਤੀਸ਼ਤ ਜਿਹੜੇ ਨੰਬਰ ਹੈਗੇ ਆ, ਉਹ ਹੋਣੇ ਚਾਹੀਦੇ ਆ ਜੀ ਐਸ ਸੀ, ਐਸ ਟੀ ਜਾਂ ਫਿਰ P W D candidates ਲਈ। ਐਂਡ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਵੈਸੇ ਤਾਂ ਸੇਮ P D F ਨੂੰ ਮੈਂ ਟੈਲੀਗ੍ਰਾਮ ਚੈਨਲ ਤੇ ਵੀ ਸੈਂਡ ਕਰ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਕਿਹੜਾ ਕਿਹੜਾ ਸਬਜੈਕਟ ਕੰਬੀਨੇਸ਼ਨ ਤੁਹਾਨੂੰ ਇਹਨਾਂ ਕਾਲਜਸ ਵਿੱਚ ਦੇਖਣ ਨੂੰ ਮਿਲੂਗਾ। ਇਹ ਸਰਕਾਰੀ ਕਾਲਜ ਵਿੱਚ ਕੰਬੀਨੇਸ਼ਨ ਦੇਖਣ ਨੂੰ ਮਿਲੇਗਾ। ਬਾਕੀ ਇੱਕ ਦੇਵ ਸਮਾਜ ਕਾਲਜ ਆਫ ਐਜੂਕੇਸ਼ਨ ਹੈਗਾ ਜੀ ਵੂਮੈਨਸ ਲਈ, ਉੱਥੇ ਇਹ ਕੁਝ ਸਬਜੈਕਟ ਕੰਬੀਨੇਸ਼ਨ ਤੁਹਾਨੂੰ ਦੇਖਣ ਨੂੰ ਮਿਲਣਗੇ। ਐਂਟਰੈਂਸ ਟੈਸਟ ਦਾ ਜਿਹੜਾ ਸਿਲੇਬਸ ਹੈਗਾ ਜੀ, ਉਹ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਐਂਡ ਆਨਲਾਈਨ ਅਪਲਾਈ ਕਰਨ ਦੇ ਲਈ ਤੁਹਾਨੂੰ ਜਾਣਾ ਪੈਣਾ ਆ ਇਸ ਵੈਬਸਾਈਟ ਦੇ ਉੱਤੇ, ਤੁਸੀਂ ਦੇਖ ਸਕਦੇ ਹੋ Chandigarh B Ed P U C H D dot A C dot in। ਇੱਥੇ ਜਾ ਕੇ ਤੁਸੀਂ ਆਨਲਾਈਨ ਰਜਿਸਟ੍ਰੇਸ਼ਨ ਤੇ ਕਲਿੱਕ ਕਰਿਓ। ਉਸ ਤੋਂ ਬਾਅਦ ਤੁਹਾਡੇ ਤੋਂ ਜੋ ਵੀ ਡਿਟੇਲ ਮੰਗੀ ਜਾਏਗੀ, ਉਹ ਸਾਰਾ ਕੁਝ ਪ੍ਰੋਪਰ ਵਧੀਆ ਢੰਗ ਨਾਲ ਪੜ੍ਹਨ ਤੋਂ ਬਾਅਦ ਤੁਸੀਂ ਫਿਲ ਕਰ ਸਕਦੇ ਹੋ ਐਂਡ ਰਜਿਸਟ੍ਰੇਸ਼ਨ ਵਗੈਰਾ ਕਰ ਸਕਦੇ ਹੋ। ਪ੍ਰੋਸਪੈਕਟਸ ਜਿਹੜਾ ਹੋਊਗਾ ਜੀ, ਉਹ ਤੁਸੀਂ ਧਿਆਨ ਨਾਲ ਵਧੀਆ ਤਰੀਕੇ ਨਾਲ ਪੜ੍ਹ ਲਿਓ, ਫਿਰ ਹੀ ਇਹਨਾਂ ਫਾਰਮ ਦੇ ਵਿੱਚ ਅਪਲਾਈ ਕਰਿਓ। ਤੇ ਮੈਨੂੰ ਦਿਓ ਇਜਾਜ਼ਤ। ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.